ਰਿਸ਼ਤਿਆਂ ਦਾ ਨਵਾਂ ਐਪੀਸੋਡ ਲੈ ਕੇ ਆਪ ਜੀ ਦੇ ਰੂਬਰੂ ਹੋ ਰਹੇ ਹਾਂ ਜੀ। ਆਪਣੇ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਨੂੰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। YouTube ਤੇ Nagra rishte junction ਚੈਨਲ ਔਰ Facebook ਤੇ Nagra rishte junction ਪੇਜ, ਦੋਨਾਂ ਤੇ ਵੀਡੀਓ ਪਾਈ ਜਾਂਦੀ ਆ। ਆਪਣੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ। ਸੋ ਆਪ ਜੀ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖ ਲਿਆ ਕਰੋ। ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜੇ ਤੁਹਾਡੇ ਨਹੀਂ ਤਾਂ ਤੁਹਾਡੇ ਕਿਸੇ ਹੋਰ ਮਿੱਤਰ ਪਿਆਰੇ ਦੇ ਜ਼ਰੂਰ ਕੰਮ ਆ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਾਮਦਾਸੀਆ ਸਿੱਖ ਲੜਕੀ, ਸਿਟੀਜ਼ਨ ਕੈਨੇਡਾ, ਅੰਬਾਲਾ ਕੈਂਟ, ਹਰਿਆਣਾ ਏਰੀਆ। ਜਨਮ 1997, ਕੱਦ 5 ਫੁੱਟ 6 ਇੰਚ, ਸਟੱਡੀ ਕੰਪਿਊਟਰ ਟੈਕਨੋਲੋਜੀ ਕੈਨੇਡਾ ਤੋਂ, ਭੈਣ Australia. Doing general job, need PR boy well settled from Canada। ਲੜਕਾ ਕੈਨੇਡਾ ਤੋਂ ਪੀਆਰ ਹੋਵੇ, ਵੈਲ ਸੈਟਲਡ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕਾ, ਮੰਡਲ ਗੋਤ, ਪਟਿਆਲਾ area, 1997 date of birth, 6 ਫੁੱਟ ਕੱਦ, ਗ੍ਰੈਜੂਏਟ ਨੇ ਜੀ ਇਹ। ਆਰਮੀ ਦੇ ਵਿੱਚ ਇਹ ਬਤੌਰ ਐਸਕੇਟੀ ਕਲਰਕ ਨੌਕਰੀ ਕਰਦੇ ਨੇ। 8 ਸਾਲ ਦਾ ਇਹਨਾਂ ਦਾ ਤਜਰਬਾ ਸਰਵਿਸ ਆ। ਪਿਤਾ ਸਰਕਾਰੀ ਜੌਬ ਕਰਦੇ ਨੇ, ਭਰਾ ਇਹਨਾਂ ਦਾ ਕੈਨੇਡਾ। ਲੜਕੀ ਗ੍ਰੈਜੂਏਟ ਹੋਵੇ, ਸੋਹਣੀ ਸੁਨੱਖੀ, ਜੱਟ ਸਿੱਖ ਪਰਿਵਾਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਵਦੀਪ ਕੌਰ ਬੈਨੀਵਾਲ, ਜੱਟ ਸਿੱਖ ਲੜਕੀ, ਗੰਗਾਨਗਰ, ਰਾਜਸਥਾਨ ਤੋਂ, 23 ਸਾਲ ਉਮਰ, 5 ਫੁੱਟ 7 ਇੰਚ ਕੱਦ, ਸਪੈਸ਼ਲ ਐਜੂਕੇਸ਼ਨ ਡਿਪਲੋਮਾ MRID, autism, ਭਰਾ ਕੈਨੇਡਾ, NRI ਲੜਕੇ ਦੀ ਜ਼ਰੂਰਤ ਆ, ਕੁੜੀ ਇੰਡੀਆ ਹੈ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਸ਼ਰਮਾ ਬ੍ਰਾਹਮਣ ਲੜਕਾ, ਲੁਧਿਆਣਾ ਏਰੀਆ, ਇਹ ਕਾਕਾ ਹਾਲੈਂਡ ਆ ਜੀ। 1979 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, ਗ੍ਰੈਜੂਏਟ ਨੇ। ਲੜਕੀ ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ ਕੈਨੇਡਾ ਤੋਂ। ਕੰਬੋਜ ਸਿੱਖ ਲੜਕਾ, ਨਕੋਦਰ, ਜਲੰਧਰ area, citizen Canada, 1992 date of birth, study post graduation in electronic and embedded system, job Roger technician, ਪਿਤਾ ਸਰਕਾਰੀ ਜੌਬ ਤੋਂ ਰਿਟਾਇਰਡ। ਲੜਕੀ ਕੈਨੇਡਾ ਜਾਂ ਇੰਡੀਆ ਤੋਂ ਹੋਵੇ।
ਅੰਮ੍ਰਿਤਸਰ ਸਾਹਿਬ, ਜਲੰਧਰ, ਕਪੂਰਥਲਾ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਖੱਤਰੀ ਸਿੱਖ ਲੜਕਾ, Canada citizen, 1997 date of birth, 5 foot 11 inch ਕੱਦ, ਕੰਪਿਊਟਰ ਡਿਪਲੋਮਾ ਕੀਤਾ ਹੋਇਆ ਜੀ, ਜੌਬ ਕਰਦੇ ਨੇ ਟਰੱਕਿੰਗ ਦੀ, 10,000 ਪ੍ਰਤੀ ਮਹੀਨਾ ਡਾਲਰ ਇਹਨਾਂ ਦੀ ਇਨਕਮ ਆ। Need educated and beautiful girl, prefer to Canada. ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਨੈਵਰ ਮੈਰਿਡ, ਕੈਨੇਡਾ PR, ਉਮਰ 32 ਸਾਲ, ਐਮਕਾਮ ਇੰਡੀਆ ਤੋਂ ਕੀਤੀ ਹੋਈ ਆ, 2 year post graduation diploma human resources management Canada ਤੋਂ ਕੀਤਾ ਹੋਇਆ, ਭਰਾ PR Canada. Need well qualified and smart boy, well settled, prefer to Canada. ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕਾ ਕੁਆਲੀਫਾਈਡ ਹੋਵੇ, ਵੈਲ ਸੈਟਲਡ ਹੋਵੇ, ਸੋਹਣਾ ਸੁਨੱਖਾ ਹੋਵੇ ਕੈਨੇਡਾ ਤੋਂ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਆਸਟ੍ਰੇਲੀਆ ਤੋਂ ਜੱਟ ਸਿੱਖ ਲੜਕਾ, ਵਾਸੀ ਗੋਤ ਕੁਰੂਕਸ਼ੇਤਰ, ਅੰਬਾਲਾ area, PR Australia, 1997 date of birth, 6 ਫੁੱਟ ਕੱਦ, BSc non medical India ਤੋਂ, ਪ੍ਰਾਪਰਟੀ 1 ਕਿੱਲਾ, ਭੈਣ married. Need well qualified and beautiful girl, prefer to Australia. ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਾਮਦਾਸੀਆ ਸਿੱਖ ਲੜਕਾ, ਜਲੰਧਰ ਏਰੀਆ, 35 ਸਾਲ ਉਮਰ, 5 ਫੁੱਟ 10 ਇੰਚ ਕੱਦ, BSc interior design ਇਹਨਾਂ ਦੀ ਕੁਆਲੀਫਿਕੇਸ਼ਨ ਆ, ਆਪਣਾ ਕਾਰੋਬਾਰ ਹੈ ਇਹਨਾਂ ਦਾ। ਪਿਤਾ ਸਰਕਾਰੀ ਜੌਬ ਤੋਂ ਰਿਟਾਇਰਡ ਨੇ, ਭਰਾ NRI। Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਵਾਰਨ ਵਰਮਾ ਲੜਕਾ, ਸੁਨਿਆਰ ਲੜਕਾ ਜੀ ਇਹ, ਲੁਧਿਆਣੇ ਤੋਂ, ਵਰਕ ਪਰਮਿਟ ਤੇ ਕੈਨੇਡਾ ਇਹ, 1986 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ, ਗ੍ਰੈਜੂਏਟ ਆ, ਨੈਟਵਰਕਿੰਗ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ, ਭਰਾ ਇਹਨਾਂ ਦਾ ਮੈਰਿਡ ਆ। Need girl PR from Canada or work permit, caste no bar, but girl should be beautiful. ਲੜਕੀ PR ਜਾਂ ਵਰਕ ਪਰਮਿਟ ਤੇ ਕੈਨੇਡਾ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਪਰੰਤੂ ਕਹਿੰਦੇ ਲੜਕੀ ਸੋਹਣੀ ਸੁਨੱਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਮਨਦੀਪ ਸਿੰਘ ਸੋਢੀ, ਖੱਤਰੀ ਸਿੱਖ ਲੜਕਾ, ਪਟਿਆਲਾ ਏਰੀਆ, ਵਰਕ ਪਰਮਿਟ ਤੇ Canada, 1991 date of birth, 5 foot 9 inch ਕੱਦ, BTech mechanical engineering qualification. Need girl from Canada, PR, work permit, ਨੋ ਕਾਸਟ ਬਾਰ। ਲੜਕੀ ਕੈਨੇਡਾ ਤੋਂ PR ਹੋਵੇ, ਵਰਕ ਪਰਮਿਟ ਤੇ ਹੋਵੇ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ, ਇਹ ਵੀ ਕੈਨੇਡਾ ਤੋਂ ਆ। ਸੈਣੀ ਸਿੱਖ ਲੜਕਾ, ਲੁਧਿਆਣਾ area, Sheldon, Canada, PR under process, 1995 date of birth, 5 foot 8 inch ਕੱਦ, study BCom and international business management Canada ਤੋਂ, BCom India ਤੋਂ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। ਵਧੀਆ ਕੰਪਨੀ ਦੇ ਵਿੱਚ ਇਹ ਜੌਬ ਕਰਦੇ ਨੇ। ਸੋਹਣੀ ਇਹਨਾਂ ਨੂੰ ਆਮਦਨ ਆ, 5-6 ਲੱਖ ਰੁਪਈਆ ਪਰ ਮੰਥ। ਮਾਤਾ ਜੀ ਇਹਨਾਂ ਦੇ ਹੈਲਥ ਡਿਪਾਰਟਮੈਂਟ ਦੇ ਤੋਂ ਰਿਟਾਇਰ ਹੋਏ ਨੇ, ਪੈਨਸ਼ਨ ਲੈ ਰਹੇ ਨੇ। 15,000 ਰੁਪਏ ਇਹਨਾਂ ਨੂੰ ਰੈਂਟਲ ਇਨਕਮ ਆ। ਅਗਲੇ ਮਹੀਨੇ ਮਾਰਚ ਦੇ ਵਿੱਚ ਲੜਕੇ ਨੇ ਇੰਡੀਆ ਆਉਣਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, ਲੜਕੀ ਕੈਨੇਡਾ, USA ਤੋਂ ਹੋਵੇ ਜਾਂ ਫਿਰ ਕੁਆਲੀਫਾਈਡ ਲੜਕੀ ਇੰਡੀਆ ਤੋਂ ਹੋਵੇ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ। ਗੋਬਿੰਦ ਅਰੋੜਾ, USA citizen, Ambala, Haryana area, 2000 date of birth, 5 foot 8 inch ਕੱਦ। ਇਹ ਬੇਟਾ PhD ਆ, PhD in business management। ਦੋ ਇਹਨਾਂ ਕੋਲੇ ਪੈਟਰੋਲ ਪੰਪ ਨੇ ਨਿਊਯਾਰਕ ਦੇ ਵਿੱਚ। 10 ਲੱਖ ਇਹਨਾਂ ਦੀ ਇਨਕਮ ਆ, 20 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਭੈਣ ਮੈਰਿਡ ਆ। Need girl qualified and beautiful from prefer to USA। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ, USA ਨੂੰ ਇਹ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਜ਼ਿਆਦਾ ਜਾਣਕਾਰੀ ਲੈਣੀ ਹੋਵੇ ਤੁਸੀਂ ਇਹਨਾਂ ਨਾਲ ਇਸ ਨੰਬਰ ਤੇ ਗੱਲ ਕਰਕੇ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਜੱਟ ਸਿੱਖ ਲੜਕਾ, ਗੁਰਦਾਸਪੁਰ area, PR Canada, 1991 date of birth, 6 foot 1 inch ਕੱਦ। ਇਹ ਲੜਕਾ ਤਲਾਕਸ਼ੁਦਾ ਜੀ। ਰੋਬੋਟਿਕ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਪਣਾ ਘਰ ਆ ਕੈਨੇਡਾ ਦੇ ਵਿੱਚ। ਭਰਾ ਮੈਰਿਡ ਆ, ਉਹ ਵੀ Canada. Need suitable matching girl। ਇਹਨਾਂ ਨਾਲ ਮੇਲ ਖਾਂਦੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ, ਲੰਡਨ ਤੋਂ। ਜੱਟ ਸਿੱਖ ਲੜਕਾ, UK, London, Jalandhar area, 5 ਫੁੱਟ 11 ਇੰਚ ਕੱਦ, 2 ਕਿੱਲੇ ਪ੍ਰਾਪਰਟੀ, ਲੜਕੀ UK ਜਾਣ ਵਾਲੀ ਹੋਵੇ, ਨੰਬਰ 1। ਦੂਜਾ ਨੰਬਰ, ਜਾਂ ਫਿਰ UK ਵਿੱਚ ਹੋਵੇ, ਪੇਪਰ ਵਾਲੀ ਹੋਵੇ।
ਪੇਪਰ ਮੈਰਿਡ ਵੀ ਕਰ ਸਕਦੇ ਨੇ ਯੂਕੇ ਦੇ ਵਿੱਚ ਇਹ, ਜਾਂ ਲੜਕੀ ਨੇ ਯੂਕੇ ਜਾਣਾ ਹੋਵੇ ਜਾਂ ਲੜਕੀ ਯੂਕੇ ਦੇ ਵਿੱਚ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰਨਵੀਰ ਸਿੰਘ ਵਡਲਾ, ਜੱਟ ਸਿੱਖ ਲੜਕਾ, ਮਾਨ ਗੋਤ, 5 ਫੁੱਟ 9 ਇੰਚ ਕੱਦ, 1995 date of birth, qualification BCA, property 8 ਕਿੱਲੇ। Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਅਮਰਿੰਦਰ ਸਿੰਘ, ਜੱਟ ਸਿੱਖ ਲੜਕਾ, ਪਟਿਆਲਾ ਏਰੀਆ, ਕੈਨੇਡਾ, BC, work permit ਤੇ, 1992 ਡੇਟ ਆਫ ਬਰਥ, 6 ਫੁੱਟ ਕੱਦ, study BTech mechanical engineering, business administration Canada ਤੋਂ, ਪ੍ਰਾਪਰਟੀ 2.5 ਕਿੱਲੇ, ਚੰਡੀਗੜ੍ਹ ਰੋਡ ਤੇ ਕਹਿੰਦੇ ਪ੍ਰਾਪਰਟੀ ਆ, ਵਧੀਆ ਕਾਸਟਲੀ ਪ੍ਰਾਪਰਟੀ ਆ। ਪਿਤਾ ਸਰਕਾਰੀ ਜੌਬ ਤੋਂ ਰਿਟਾਇਰ, ਭੈਣ ਕੈਨੇਡਾ। ਲੜਕੀ ਕੈਨੇਡਾ ਪੀਆਰ ਹੋਵੇ, ਸਾਦਾ ਵਿਆਹ ਕਰਨਾ ਕਹਿੰਦੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਜੱਟ ਸਿੱਖ ਲੜਕਾ, ਮਾਨ ਗੋਤ, PR Australia, Bathinda area, 1993 date of birth, 5 foot 6 inch ਕੱਦ, Bachelor in computer science and engineering India ਤੋਂ, Master in information technology Canada ਤੋਂ। ਆਪਣਾ ਘਰ ਇਹਨਾਂ ਦਾ ਜੀ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਆ ਲੜਕਾ ਇਹ। ਮਾਸਟਰ ਇਨ ਇਨਫੋਰਮੇਸ਼ਨ ਟੈਕਨੋਲੋਜੀ ਇਹਨਾਂ ਨੇ ਆਸਟ੍ਰੇਲੀਆ ਤੋਂ ਕੁਆਲੀਫਿਕੇਸ਼ਨ ਗੇਨ ਕੀਤੀ ਆ। ਆਪਣਾ ਘਰ ਆ Australia. Need girl from Jatt Sikh family, well educated and preferred Australia, however open from India, MB not contact. ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ, ਆਸਟ੍ਰੇਲੀਆ ਨੂੰ ਇਹ ਪਹਿਲ ਦੇਣਗੇ, ਪਰੰਤੂ ਕਹਿੰਦੇ ਜੇਕਰ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਇੰਡੀਆ ਤੋਂ ਆ ਤਾਂ ਉਹ ਤੇ ਵੀ ਵਿਚਾਰ ਕਰਨਗੇ। ਮੈਰਿਜ ਬਿਊਰੋ ਵਾਲੇ ਇਹਨਾਂ ਨਾਲ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਨਾਮ ਕੌਰ, ਜੱਟ ਸਿੱਖ ਲੜਕੀ, ਕੰਗ ਗੋਤ, ਅੰਬਾਲਾ ਹਰਿਆਣਾ area, PR Canada, 1997 date of birth, 6 ਫੁੱਟ ਕੱਦ, ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਹੈ ਜੀ ਇਹ। ਭਰਾ ਇਹਨਾਂ ਦਾ ਮੈਰਿਡ ਆ ਕੈਨੇਡਾ, ਭੈਣ ਮੈਰਿਡ ਆ। ਲੜਕਾ ਕੈਨੇਡਾ ਪੀਆਰ ਹੋਵੇ, ਇੰਡੀਆ ਵਧੀਆ ਉਹਨਾਂ ਕੋਲੇ ਪ੍ਰਾਪਰਟੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਰਾਜਪੂਤ ਚੌਹਾਨ ਸਿੱਖ ਲੜਕੀ, ਬਠਿੰਡਾ ਏਰੀਆ, ਵਰਕ ਪਰਮਿਟ ਤੇ USA, 26 ਸਾਲ ਉਮਰ, 5 ਫੁੱਟ 5 ਇੰਚ ਕੱਦ। ਲੜਕਾ USA ਵਿੱਚ ਸਿਟੀਜ਼ਨ ਹੋਵੇ, ਘੱਟੋ ਘੱਟ ਗ੍ਰੈਜੂਏਟ ਉਹਨਾਂ ਦੀ ਕੀਤੀ ਹੋਵੇ, ਆਪਣਾ ਘਰ-ਬਾਰ ਹੋਵੇ USA ਦੇ ਵਿੱਚ, ਉਮਰ 26 ਤੋਂ 30 ਸਾਲ ਦੇ ਵਿਚਕਾਰ ਹੋਵੇ। ਤਲਾਕਸ਼ੁਦਾ ਸੰਪਰਕ ਨਾ ਕਰਨ ਕਿਉਂਕਿ ਇਹ ਲੜਕੀ ਕੁਆਰੀ ਹੈ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਵਿੱਕੀ ਕੁਮਾਰ ਖੱਤਰੀ ਲੜਕਾ, ਸਰਹੰਦ area, 1996 date of birth, 5 foot 5 inch ਕੱਦ, MBA ਕੀਤੀ ਹੋਈ ਆ, ਅਕਾਊਂਟੈਂਟ ਦੀ ਜੌਬ ਕਰਦੇ ਨੇ ਇਹ ਪ੍ਰਾਈਵੇਟ ਕੰਪਨੀ ਦੇ ਵਿੱਚ। ਲੜਕੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਜੌਬ ਕਰਨ ਵਾਲੀ ਲੜਕੀ ਨੂੰ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਰਾਮਗੜ੍ਹੀਆ ਸਿੱਖ ਲੜਕੀ, ਬਰਨਾਲਾ area, 2003 date of birth, 5 foot 4 inch ਕੱਦ, BSc nursing ਕੀਤੀ ਹੋਈ ਹੈ ਜੀ ਇਹਨਾਂ ਦੀ। ਪ੍ਰਿਪੇਅਰਿੰਗ ਫਾਰ NCLEX RN ਦੀ ਇਹ ਤਿਆਰੀ ਕਰ ਰਹੀ ਹੈ ਬੇਟੀ। Need boy PR Canada, Australia. ਸਿਰਫ ਤੇ ਸਿਰਫ ਰਾਮਗੜ੍ਹੀਆ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ, ਉਹ ਵੀ ਮਾਲਵਾ ਖੇਤਰ ਵਾਲੇ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ ਕੈਨੇਡਾ ਤੋਂ। ਗੁਰਬਿੰਦਰ ਸਿੰਘ ਚੋਪੜਾ ਖੱਤਰੀ ਸਿੱਖ ਲੜਕਾ, ਅੰਮ੍ਰਿਤਧਾਰੀ, ਗੰਗਾ ਨਗਰ, ਕੈਨੇਡਾ, ਬਰੈਂਪਟਨ ਆ ਬੇਟਾ ਇਹ। 2001 ਡੇਟ ਆਫ ਬਰਥ, 6 ਫੁੱਟ ਕੱਦ, ਟਰਾਂਸਪੋਰਟ ਹੈਗੀ ਆ ਇਹਨਾਂ ਦੀ ਕੈਨੇਡਾ ਦੇ ਵਿੱਚ, ਭੈਣ ਮੈਰਿਡ ਆ। Need girl who belong to Khatri and Jatt Sikh family, lives in Canada. ਇਹੋ ਜਿਹੀ ਲੜਕੀ ਦੀ ਜ਼ਰੂਰਤ ਆ ਜੋ ਖੱਤਰੀ ਪਰਿਵਾਰ ਤੋਂ ਹੋਵੇ ਜਾਂ ਫਿਰ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਵਿੱਚ ਰਹਿੰਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਗੁਰਵਿੰਦਰ ਸਿੰਘ ਰਾਮਦਾਸੀਆ ਸਿੱਖ ਲੜਕਾ, ਰੋਪੜ area, 1995 date of birth, 5 foot 7 inch ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਕੁਆਲੀਫਿਕੇਸ਼ਨ ਆ। ਇਹ ਬੇਟਾ ਸਰਕਾਰੀ ਜੌਬ ਕਰਦਾ, ਡੀਸੀ ਆਫਿਸ ਰੋਪੜ ਦੇ ਵਿੱਚ ਬਤੌਰ ਪੀਏ ਇਹ ਜੌਬ ਕਰ ਰਹੇ ਨੇ। ਪਿਤਾ ਜੀ ਇਹਨਾਂ ਦੇ ਸੀਨੀਅਰ ਮੈਨੇਜਰ ਰਿਟਾਇਰਡ ਨੇ। ਭੈਣ, ਭਰਜਾਈ, ਭਰਾ, ਜੀਜਾ ਸਾਰੇ ਸਰਕਾਰੀ ਜੌਬ ਕਰਦੇ ਨੇ। Need well qualified girl, prefer doing government job. ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਸਰਕਾਰੀ ਜੌਬ ਨੂੰ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਵਿਦਾਸੀਆ ਸਿੱਖ ਲੜਕੀ, never married, Ludhiana area, Citizen Canada, Brampton, Ontario, 1992 date of birth, 5 foot 4 inch ਕੱਦ, MSc Physics and Electronic India ਤੋਂ, working in RBC Bank from home, earning 60K per year. MSc Physics ਕੀਤੀ ਹੈ ਬੇਟੀ ਦੀ, RBC bank ਦੇ ਵਿੱਚ ਜੌਬ ਕਰਦੇ ਨੇ, ਘਰ ਤੋਂ ਹੀ ਇਹ ਕੰਮ ਕਰ ਰਹੇ ਨੇ ਕੈਨੇਡਾ ਵਿਖੇ। 60K ਪਰ ਈਅਰ ਇਹਨਾਂ ਦੀ ਇਨਕਮ ਆ। ਇਹ ਲੜਕੀ ਦੀਆਂ ਖੂਬੀਆਂ ਕੀ ਨੇ ਜੀ? ਇਹ ਲੜਕੀ ਸਖਤ ਮਿਹਨਤੀ, ਸਵੈ ਨਿਰਭਰ, ਆਪਣੇ ਬਲਬੂਤੇ ਤੇ ਕੈਨੇਡਾ ਗਈ ਆ। ਆਧੁਨਿਕ ਅਤੇ ਪੁਰਾਤਨ ਕਦਰਾਂ ਕੀਮਤਾਂ ਨੂੰ ਬੈਲੈਂਸ ਬਣਾ ਕੇ ਚੱਲਣ ਵਾਲੀ ਸੰਜੀਦਾ ਲੜਕੀ ਹੈ। ਪਿਤਾ ਸਰਕਾਰੀ ਜੌਬ ਤੋਂ ਰਿਟਾਇਰ, ਭਰਾ ਕੈਨੇਡਾ ਸਿਟੀਜ਼ਨ। ਰਿਕੁਆਇਰਮੈਂਟ ਸੁਣੋ। Need well qualified, well settled and intelligent boy, prefer to Canada, but from other countries suitable matching just like USA, India also be considerable. ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਵੈਲ ਸੈਟਲਡ, ਇੰਟੈਲੀਜੈਂਟ ਲੜਕਾ ਕੈਨੇਡਾ ਤੋਂ ਹੋਵੇ, ਉਹਨੂੰ ਇਹ ਪਹਿਲ ਦੇਣਗੇ। ਪਰੰਤੂ ਜੇ ਹੋਰ ਕਿਸੇ ਕੰਟਰੀ ਜਿਵੇਂ ਕਿ USA ਜਾਂ ਇੰਡੀਆ ਤੋਂ ਵੀ ਕੋਈ ਸੂਟੇਬਲ ਮੈਚਿੰਗ ਹੋਵੇ, ਵਧੀਆ ਪੜ੍ਹਿਆ ਲਿਖਿਆ ਇਹਨਾਂ ਦੇ ਨਾਲ ਇਹਨਾਂ ਨੂੰ ਠੀਕ ਲੱਗਦਾ ਹੋਵੇ, ਉੱਥੋਂ ਵੀ ਇਹ ਲੜਕੇ ਦੀ ਰਿਸ਼ਤੇ ਦੀ ਵਿਚਾਰ ਕਰਨਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਲੰਡਨ ਤੋਂ Verma goldsmith boy, British citizen, London, 1995 date of birth, 5 foot 9 inch ਕੱਦ, qualification business management from London, occupation business owner ਨੇ ਇਹ। 12-13 ਕਰੋੜ ਦੀ ਰੂਪੀ ਦੇ ਵਿੱਚ ਪ੍ਰਾਪਰਟੀ ਇਹਨਾਂ ਦੀ ਲੰਡਨ ਦੇ ਵਿੱਚ। ਪਿਤਾ ਸਰਕਾਰੀ ਜੌਬ ਤੋਂ ਰਿਟਾਇਰਡ ਨੇ, ਭੈਣ ਭਰਾ ਇੰਗਲੈਂਡ ਨੇ। ਲੜਕੀ ਸਟੂਡੈਂਟ ਵੀਜ਼ੇ, ਵਰਕ ਪਰਮਿਟ ਤੇ ਇੰਗਲੈਂਡ, ਕੈਨੇਡਾ ਤੋਂ ਹੋਵੇ, ਇੰਡੀਆ ਵਾਲੇ ਵੀ ਸੰਪਰਕ ਕਰ ਸਕਦੇ ਹਨ। ਕਾਸਟ ਨੋ ਬਾਰ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਸੰਧੂ ਗੋਤ, ਤਰਨਤਾਰਨ ਸਾਹਿਬ, 1999 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ, qualification MA, doing government job in Punjab Police as head constable, ਲੜਕਾ ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਯਾਨੀ ਕਿ ਹੌਲਦਾਰ ਦੀ ਜੌਬ ਕਰਦਾ। ਪ੍ਰਾਪਰਟੀ 3 ਕਿੱਲੇ ਆ, ਇੱਕ 500 ਗਜ ਦਾ ਪਲਾਟ ਹੈ ਇਹਨਾਂ ਦਾ ਅਰਬਨ ਏਰੀਆ ਦੇ ਵਿੱਚ। ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, ਸਰਕਾਰੀ ਜੌਬ ਨੂੰ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਪੇਨ ਤੋਂ ਜੱਟ ਸਿੱਖ ਲੜਕਾ, ਸੰਘਾ ਗੋਤ, ਨਵਾਂ ਸ਼ਹਿਰ area, PR Spain, 1993 date of birth. ਇਹ ਬੇਟਾ ਦੀ ਗ੍ਰੈਜੂਏਸ਼ਨ ਕੀਤੀ ਹੋਈ ਹੈ। 7 ਕਿੱਲੇ ਪ੍ਰਾਪਰਟੀ ਆ, ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ, USA, Australia, New Zealand, Canada, India ਤੋਂ PR ਹੋਵੇ, ਘੱਟੋ ਘੱਟ ਗ੍ਰੈਜੂਏਟ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਅੰਮ੍ਰਿਤਧਾਰੀ ਹੈ ਬੇਟੀ ਇਹ, ਨਿਤਨੇਮੀ ਆ, ਮੋਗਾ ਏਰੀਆ, ਕੈਨੇਡਾ ਬੇਟੀ ਇਹ, 29 ਸਾਲ ਉਮਰ ਆ, BA BEd India ਤੋਂ ਕੀਤੀ ਆ, ਡਿਪਲੋਮਾ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। ਰਿਕੁਆਇਰਮੈਂਟ ਸੁਣੋ। ਜੱਟ ਸਿੱਖ ਪਰਿਵਾਰ ਦਾ ਲੜਕਾ ਅੰਮ੍ਰਿਤਧਾਰੀ ਹੋਵੇ, PR work permit ਤੇ ਕੈਨੇਡਾ ਹੋਵੇ, ਜ਼ਮੀਨ 5 ਤੋਂ ਲੈ ਕੇ 10 ਏਕੜ ਦੇ ਵਿਚਕਾਰ ਉਹਨਾਂ ਨੂੰ ਆਉਂਦੀ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀਰ ਬਣ ਕੇ ਜ਼ਰੂਰ ਕਰ ਦਿਆ ਕਰੋ ਤਾਂ ਜੋ ਤੁਹਾਡੇ ਨਹੀਂ ਤੁਹਾਡੇ ਕਿਸੇ ਹੋਰ ਮਿੱਤਰ ਪਿਆਰੇ ਦੇ ਕੰਮ ਆ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।